ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਿਲਕੁਲ ਪਾਣੀ ਭਰਿਆ ਵਾ। ਇਹ ਪਿੰਡ ਦਾ ਵਿਕਾਸ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇੱਥੋਂ। ਛੋਟੇ ਛੋਟੇ ਬੱਚੇ ਨੇ ਜਿਹੜੇ, ਦੇਖੋ ਤੁਸੀਂ ਕਿਸ ਤਰ੍ਹਾਂ ਲਿਕੜ ਰਹੇ ਨੇ। ਇਹ ਗੁਰੂ ਘਰ ਮੱਥਾ ਟੇਕਣ ਦੇ ਲਈ ਆਏ ਨੇ ਜੀ। ਇਹ ਲੋਕ ਸਭਾ ਚੋਣਾਂ ਨੇ ਆ ਚੁੱਕੀਆਂ ਨੇ, ਹਰ ਇੱਕ ਉਮੀਦਵਾਰ ਨੇ ਵੋਟਾਂ ਮੰਗਣ ਲਈ ਪਿੰਡ 'ਚ ਆਉਣਾ ਹੈ।
ਪਹਿਲਾ ਪਿੰਡ ਹੈ ਜਿੱਥੇ ਇੰਨਾ ਗੰਦ ਹੈ।
ਮੇਨ ਦੇਖੋ, ਇਹ ਗੁਰੂ ਘਰ ਹੋ ਗਿਆ ਜੀ, ਇੱਧਰ ਸਾਡੇ ਨਾਲ ਹੀ ਸਕੂਲ ਆ ਜੀ, ਅੱਗੇ ਸ਼ਿਵ ਮੰਦਿਰ ਆ। ਜਿਹੜੇ ਮੇਨ ਸਥਾਨ ਨੇ ਸਾਡੇ, ਉਹਨਾਂ 'ਚ ਵੀ ਜੇ ਸਾਨੂੰ ਜਾਣਾ ਪੈਂਦਾ ਤਾਂ ਗੰਦ 'ਚ ਦੀ ਲੰਘ ਕੇ ਜਾਣਾ ਪੈਂਦਾ। ਦੱਸੋ ਇਦੋਂ ਬੜੀ ਹੋਰ ਕੀ ਅਸੀਂ ਕਹਿ ਦਈਏ ਜੀ।
ਫਿਰ ਹੁਣ ਕੀੜਿਆਂ ਦੇ ਘਰ 'ਚ ਨਰਾਇਣ ਆਉਣਗੇ ਵੋਟਾਂ ਮੰਗਣ, ਫਿਰ ਉਹ ਇਹ ਤਾਂ ਗਿੱਲਾ ਤਾਂ ਨਹੀਂ ਰੱਖਿਆ ਕਿ ਪੈਰ ਧੋ ਕੇ ਆਉਣ।
ਅਸੀਂ ਤਾਂ ਕਾਹਨੂੰ ਗਿੱਲਾ ਰੱਖਿਆ, ਇਹਦਾ ਪੰਚਾਇਤ ਦੇ ਮਤਲਬ ਕੰਮ ਕਾਰ ਨੇ, ਉਹਨਾਂ ਨੇ ਗਿੱਲਾ ਰੱਖਿਆ ਹੋਇਆ।
ਇਹ ਕੀ ਦਿੰਦੇ ਨੇ ਜੀ ਲੀਡਰ, ਮੈਨੂੰ ਦੱਸੋ? ਸਾਡੇ ਪਿੰਡ ਨੂੰ ਇੱਕ ਪੰਜੀ ਨਹੀਂ ਦਿੱਤੀ।
ਸਾਬਕਾ ਸਰਪੰਚ।
ਸਾਬਕਾ ਸਰਪੰਚ। ਸਰਪੰਚ ਸਾਹਿਬ, ਕੀ ਹਾਲਾਤ ਨੇ ਜੀ ਪਿੰਡ ਦੇ? ਤੁਹਾਡੇ ਟਾਈਮ ਵੀ ਇਹੀ ਹਾਲਾਤ? ਜ਼ਮੀਨ ਦਾ ਠੇਕਾ ਆਉਂਦਾ ਜੀ?
ਹਾਂ ਹਾਂ।
ਇੱਥੇ ਤਾਂ ਜੀ 5 ਰੁਪਈਏ ਨਹੀਂ ਲੱਗੇ ਵੇ ਲੱਗਦੇ।
ਆਪਣੇ ਪੈਸੇ ਖਾਣ ਤੱਕ ਸੋਚ ਰੱਖੀ ਹੈ।
ਮੈਂ ਤਾਂ ਇਹ ਕਹਿੰਦਾ ਵੀ ਪੰਚਾਇਤ ਮੈਂਬਰ ਵੀ ਨੇ, ਉਹਨਾਂ ਦਾ ਵੀ ਜਿਵੇਂ ਕਹਿੰਦੇ ਨੇ ਬਹੁਤ ਬੜਾ ਯੋਗਦਾਨ ਆ ਜੀ ਇਹ ਪਾਣੀ ਖੜਾਉਣ 'ਚ।
ਜਿਹੜੇ ਮੈਂਬਰ ਨੇ ਜੀ ਉਰੇ 5000 10,000 ਲੈ ਕੇ ਮਤਾ ਪਾਉਂਦੇ ਨੇ।
ਅੱਛਾ।
ਹਾਂ ਹਾਂ, ਇਹ ਵੀ ਰੀਤ ਹੈ ਜੀ ਉਰੇ।
ਨਹੀਂ, ਫਿਰ ਇਹ ਬਦਲਾਅ ਦੀ ਸਰਕਾਰ ਹੈ। ਪਹਿਲਾਂ ਹੀ ਸਰਕਾਰਾਂ ਦੇ ਵੀ ਜਿਹੜੇ ਮੰਤਰੀ ਸੰਤਰੀ ਸੀਗੇ ਉਹ ਡਾਇਰੀਆਂ 'ਚ ਲਿਖ ਲੈਂਦੇ ਸੀਗੇ, ਫਿਰ ਇਹ ਵੀ ਲਿਖ ਲੈਂਦੇ ਨੇ, ਫਿਰ ਬਦਲਾਅ ਕੀ ਹੈ ਜੀ ਇਹ?
ਵੀ ਸਾਡੇ ਤਾਂ ਕਿਸੇ ਵੀ ਪੋਲੀਟੀਕਲ ਨਾ ਤਾਂ ਕੋਈ ਲੀਡਰ ਨੇ, ਨਾ ਕਿਸੇ ਪੰਚਾਇਤ ਨੇ, ਨਾ ਪੰਚ ਨੇ, ਨਾ ਸਰਪੰਚ ਨੇ ਇਹ ਗੱਲ 'ਚ ਧਿਆਨ ਨਹੀਂ ਦਿੱਤਾ ਜੀ। ਆਪਣਾ ਤਾਂ ਕਿਸੇ 'ਚ ਇੰਟਰਸਟ ਹੈ ਉਹ ਨਹੀਂ, ਜੇ ਤੁਸੀਂ ਅਸਲ ਪੁੱਛਦੇ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਪਹੁੰਚੇ ਹਾਂ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਪਿੰਡ ਸਕਰਾਲੀ ਵਿਖੇ। ਸਕਰਾਲੀ ਵਿੱਚ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ। ਰੋਡਾਂ ਦੇ ਉੱਤੇ ਪਿੰਡ ਦੇ ਵਿੱਚ ਛੱਪੜ ਹੈ ਜੀ। ਨਵੀਂ ਜਿਹੜੀ ਗੱਲ ਦੇਖਣ ਨੂੰ ਮਿਲ ਰਹੀ ਆ, ਪਿੰਡਾਂ ਦੇ ਵਿੱਚ ਛੱਪੜ ਅਕਸਰ ਹੁੰਦੇ ਨੇ, ਸਾਈਡਾਂ ਤੇ ਹੁੰਦੇ ਨੇ। ਸਾਈਡਾਂ ਵਾਲੇ ਛੱਪੜ ਜਿਹੜੇ ਛੱਪੜ ਨੇ ਉਹ ਭਰ ਗਏ ਨੇ, ਛੱਪੜ ਨੇ ਰੋਡ ਤੇ ਛੱਪੜ ਦਾ ਰੂਪ ਆ ਜਿਹੜਾ ਧਾਰਨ ਕਰ ਲਿਆ ਏ। ਲੋਕ ਸਭਾ ਚੋਣਾਂ ਨੇ ਆ ਚੁੱਕੀਆਂ ਨੇ, ਹਰ ਇੱਕ ਉਮੀਦਵਾਰ ਨੇ ਵੋਟਾਂ ਮੰਗਣ ਲਈ ਪਿੰਡ 'ਚ ਆਉਣਾ ਹੈ। ਸੋ ਪਿੰਡ ਵਾਲਿਆਂ ਦਾ ਕੀ ਕਹਿਣਾ ਹੈ, ਕਿਉਂ ਇਹ ਹਾਲਾਤ ਬਣੇ? ਇੱਕ ਸਾਈਡ ਤੇ ਤਾਂ ਇੱਧਰ ਬਿਲਕੁਲ ਰੋਡ ਦੇ ਸਾਹਮਣੇ ਜਿਹੜਾ ਗੁਰੂ ਘਰ ਹੈ, ਗੁਰੂ ਘਰ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਛੱਪੜ ਲੱਗਿਆ ਬਾਏ, ਪਾਣੀ ਖੜਾ ਹੈ ਰੋਡ ਦੇ ਉੱਤੇ, ਰਾਹਗੀਰਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਹੈ ਜਿਹੜਾ ਕਰਨਾ ਪੈਂਦਾ ਏ। ਤੁਸੀਂ ਦੇਖ ਰਹੇ ਹੋ ਇਹ ਗੁਰੂ ਘਰ ਆ, ਨਾਲ ਸੁਸਾਇਟੀ ਹੈ ਜੀ ਜਿਹੜੀ ਗੋਦਾਮ ਆ ਉਹਨਾਂ ਦਾ।
ਸੋ ਉਧਰਲੀ ਸਾਈਡ ਤੇ ਸਕੂਲ ਹੈ ਜੀ, ਸਕੂਲ ਤੇ ਅੱਗੇ ਡੇਰਾ ਏ। ਇੱਧਰ ਜੇ ਰੋਡ ਤੇ ਗੱਲ ਕਰੀਏ, ਅੱਗੇ ਵੀ ਸਕੂਲ ਹੈ ਤੇ ਅੱਗੇ ਵੀ ਇਹੀ ਹਾਲ ਹੈ ਜੀ, ਰੋਡ ਤੇ ਪਾਣੀ ਖੜਾ ਹੈ। ਸੋ ਨਾਲੀਆਂ ਦੇਖ ਲਓ ਤੁਸੀਂ, ਨਾਲੀਆਂ ਦੀ ਕਿੰਨੀ ਕੁ ਸਫਾਈ ਆ, ਇਹ ਤੁਹਾਨੂੰ ਦਿਖਾ ਰਹੇ ਹਾਂ। ਕਿਉਂ ਆ ਇਹ ਪਿੰਡ ਦੇ ਹਾਲਾਤ ਕਿਉਂ ਨੇ? ਕਿਹਾ ਜਾ ਰਿਹਾ ਹੈ ਕਿ ਪਿੰਡਾਂ ਨੂੰ ਸੁਧਾਰਿਆ ਜਾ ਰਿਹਾ ਹੈ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਹੈ, ਉਦੋਂ ਤੋਂ ਹੀ ਕਿਹਾ ਜਾਂਦਾ ਹੈ ਕਿ ਗਲੀਆਂ ਨਾਲੀਆਂ ਪੱਕੀਆਂ ਕਰਤੀਆਂ, ਪਿੰਡ ਦਾ ਵਿਕਾਸ ਹੋ ਗਿਆ, ਸ਼ਹਿਰਾਂ ਦਾ ਵਿਕਾਸ ਹੋ ਗਿਆ, ਪਰ ਇਹ ਪਿੰਡ ਦਾ ਵਿਕਾਸ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇੱਥੋਂ। ਛੋਟੇ ਛੋਟੇ ਬੱਚੇ ਨੇ ਜਿਹੜੇ, ਦੇਖੋ ਤੁਸੀਂ ਕਿਸ ਤਰ੍ਹਾਂ ਨਿਕਲ ਰਹੇ ਨੇ। ਇਹ ਗੁਰੂ ਘਰ ਮੱਥਾ ਟੇਕਣ ਦੇ ਲਈ ਆਏ ਨੇ ਜੀ। ਇਹ ਗੁਰੂ ਘਰ ਦੇ ਵਿੱਚ ਇਹਨਾਂ ਨੇ ਮੱਥਾ ਟੇਕਣਾ ਹੈ ਜਾ ਕੇ, ਪਰ ਇੱਥੇ ਹਾਲਾਤ ਇਹ ਨੇ ਕਿ ਬਹੁਤ ਮੁਸ਼ਕਲ ਦੇ ਨਾਲ ਅੱਗੇ ਨਿਕਲ ਰਹੇ ਨੇ। ਇੱਟਾਂ ਰੋੜੇ ਰੱਖੇ ਹੋਏ ਨੇ ਜਿਨ੍ਹਾਂ ਦੇ ਉੱਪਰ ਦੀ ਟੱਪ ਕੇ ਜਾਣਾ ਪੈਂਦਾ ਏ। ਗੁਰੂ ਘਰ ਮੱਥਾ ਟੇਕਣ ਦੇ ਲਈ ਵੀ ਅਜਿਹੇ ਹਾਲਾਤਾਂ ਦੇ ਵਿੱਚੋਂ ਜਿਹੜਾ ਇੱਥੇ ਲੰਘਣਾ ਪੈ ਰਿਹਾ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਪਿੰਡ ਦੇ ਪਤਵੰਤੇ ਸੱਜਣ ਨੇ ਜਿਹੜੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ। ਇਹ ਪਿੰਡ ਆ ਜੀ ਨਾਭਾ ਦੀ, ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਆ ਸਕਰਾਲੀ। ਸੋ ਉੱਥੋਂ ਦੇ ਇਹ ਹਾਲਾਤ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਬਿਲਕੁਲ ਪਾਣੀ ਭਰਿਆ ਵਾ ਏ, ਰੋਡਾਂ ਤੇ ਪਾਣੀ ਖੜਾ ਏ, ਬਿਲਕੁਲ ਨਾਲੀਆਂ ਸਾਫ਼ ਨਹੀਂ ਕੀਤੀਆਂ ਗਈਆਂ, ਇਹ ਹਾਲਾਤ ਨੇ। ਸੋ ਇੱਥੇ ਬੀਬੀਆਂ ਵੀ ਖੜੀਆਂ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਅੱਗੇ ਆਜੋ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ, ਮਾਤਾ ਜੀ ਨੇ ਗੱਲ ਕਰਾਂਗੇ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਕੀ ਨਾਮ ਹੈ ਜੀ?
ਪਰਮਜੀਤ ਹੈ ਜੀ।
ਮਾਤਾ ਜੀ, ਬਹੁਤ ਬੁਰਾ ਹਾਲ ਹੈ ਜੀ।
ਬਹੁਤ ਬੁਰਾ ਹਾਲ ਹੈ ਜੀ ਸਾਡੇ ਤਾਂ ਸਾਰੇ। ਸੌ ਤੱਕ ਤਾਂ ਲੰਘਿਆ ਹੀ ਨਹੀਂ ਜਾਂਦਾ ਜੀ। ਜੇ ਅਸੀਂ ਬਾਹਰ ਬੁਰਸ ਵੀ ਜਾਂਦੇ ਤਾਂ ਵੀ ਨਹੀਂ ਲੰਘਿਆ ਜਾਂਦਾ ਵੀਰ ਜੀ।
ਇਹ ਤਾਂ ਜੀ ਫਿਰ ਬਹੁਤ ਘਰਾਂ 'ਚ ਵੀ ਇਦਾਂ ਹੀ ਹੋਊਗਾ ਹਾਲਾਤ, ਨਾਲੀਆਂ ਭਰੀਆਂ ਵੀ ਹੋਣਗੀਆਂ, ਸਫਾਈ ਨਹੀਂ।
ਨਾ, ਆਹ ਉਰੇ ਉਰੇ ਹੀ ਹੈ ਜੀ।
ਅੱਛਾ।
ਹਾਂ, ਆਹ ਉੱਥੇ ਤੱਕ।
ਕਿਉਂ ਹੈ ਜੀ ਇਦਾਂ ਕਿਉਂ? ਉਰੇ ਪੰਚਾਇਤ ਨਹੀਂ ਸੀਗੀ ਜਾਂ ਕੀ ਸਿਸਟਮ ਕੀ ਹੈ?
ਸਾਰਾ ਕੁਛ ਹੈ ਜੀ, ਕਰਦੇ ਨਹੀਂ ਹੈਗੇ ਜੀ ਲੋਕ।
ਕਰਦੇ ਨਹੀਂ? ਇਹ ਤਾਂ ਬੱਚੇ ਸਕੂਲ ਜਾਂਦੇ ਨੇ ਜੀ, ਉਹਨਾਂ ਨੂੰ ਵੀ ਦਿੱਕਤ।
ਬਹੁਤ ਔਖਾ, ਦਿੱਕਤ ਆਉਂਦੀ ਹੈ ਜੀ। ਹਾਂ ਜੀ, ਉਹ ਆਉਂਦੇ ਨੇ ਪੰਜਾਬ ਹੋਰ ਪਿੰਡ ਦੇ ਮੁੰਡੇ, ਉਹਨਾਂ ਨਾਲ ਗੱਲ ਕਰ ਲਓ ਜੀ, ਉਹ ਆਉਂਦੇ ਨੇ।
ਸੋ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਹਾਲਾਤ ਨੇ ਪਿੰਡ ਸਕਰਾਲੀ ਦੇ ਜੀ, ਇੱਧਰ ਦਿਖਾ ਦਿਓ ਇੱਕ ਵਾਰ ਵੀਰ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰੱਕੀਆਂ 'ਚ ਹੈ ਜੀ ਕੰਮ, ਕਹਿੰਦੇ ਪਾਣੀ ਦੀ ਕੋਈ ਘਾਟ ਨਹੀਂ ਤੁਹਾਡੇ ਪਿੰਡ 'ਚ?
ਪਾਣੀ ਸਾਡੇ ਤਾਂ ਉੱਪਰ ਹੀ ਫਿਰਦਾ ਜੀ।
ਇਹ ਸੇਮ ਸੂਮ ਆਈ ਵੀ ਹੈ ਜੀ?
ਸੇਮ ਵਾਲਾ ਏਰੀਆ ਆ ਗਿਆ ਤਾਂ ਹੁਣ।
ਅੱਛਾ।
ਹਾਂ, ਸੇਮ ਆ ਗਿਆ, ਅੱਡੇ ਤੱਕ ਸੇਮ ਆ ਪਿੰਡ ਤੋਂ ਲੈ ਕੇ। ਕਿਤੇ ਪਾਣੀ ਇੱਕ ਨਹੀਂ ਹੈਗਾ ਜਿੰਨਾ ਸਾਡੇ ਪਾਣੀ ਉੱਪਰ ਫਿਰਦਾ।
ਇਹ ਕੋਈ ਲੀਡਰਾਂ ਨਾਲ ਤੁਹਾਡੀ ਗੰਢ ਤੁੱਕ ਤਾਂ ਨਹੀਂ ਹੈਗੀ ਜਿਹੜਾ ਤੁਹਾਡੇ ਪਿੰਡ ਨੂੰ ਇੰਨੀਆਂ ਸਹੂਲਤਾਂ ਨੇ?
ਸਾਨੂੰ ਤਾਂ ਹਰੇਕ ਲੀਡਰ ਜਿੰਨੇ ਆਏ ਨੇ, ਸਾਰਿਆਂ ਨੇ ਗਰੰਟੀ ਦਿੱਤੀਆਂ ਨੇ।
ਅੱਛਾ।
ਹਾਂ, ਸਾਰਿਆਂ ਨੇ ਗਰੰਟਾਂ ਦਿੱਤੀਆਂ ਨੇ, ਆਹ ਸਬੂਤ ਆ।
ਇਹ ਹਾਲਤ ਕਿਉਂ ਹੋ ਗਈ ਇਦਾਂ ਦੀ?
ਹਾਲਤ ਤਾਂ ਹੁਣ ਐ ਆ ਨਾ, ਜਿਹੜੇ ਲੰਘਦੇ ਉਹ ਦੱਸਦੇ ਨੇ ਹਾਲਤ ਦਾ। ਹੁਣ ਅਸੀਂ ਤਾਂ ਤੁਹਾਨੂੰ ਕੀ ਦੱਸ ਸਕਦੇ ਆ ਇਹਦੇ ਸਹੂਲਤ। ਇਹ ਤਾਂ ਹੁਣ ਤੁਹਾਡੇ ਦੇਖ ਲਓ, ਅੱਡੇ ਤੋਂ ਲੈ ਕੇ ਘੰਟੇ ਤੱਕ ਪਾਣੀ ਪਾਣੀ ਫੇਰ।
ਇੱਧਰ ਬੱਚੇ ਸਕੂਲ ਜਾਂਦੇ ਨੇ, ਸਾਹਮਣੇ ਗੁਰੂ ਘਰ ਆ। ਗੁਰੂ ਘਰ ਸਭ ਤੋਂ ਪਵਿੱਤਰ ਜਗ੍ਹਾ ਹੁੰਦੀ ਆ ਪਿੰਡ ਦੀ, ਗੁਰੂ ਘਰ ਦੇ ਸਾਹਮਣੇ ਇਹ ਹਾਲਾਤ ਨੇ।
ਇਹ ਤਾਂ ਐ ਨੇ ਨਾ ਹਾਲਾਤ ਨੇ, ਜਿਹੜਾ ਹੁਣ ਵਾਲੇ 34-35 ਲੱਖ ਸੀ ਉਹ ਹੁਣ ਜਮ੍ਹਾਂ ਹੋ ਗਿਆ, ਜਿਹੜਾ ਪਿਛਲਾ ਸੀ ਉਹ ਵੀ ਜਮ੍ਹਾਂ ਹੀ ਪਿਆ ਇਹਨਾਂ ਦਾ ਰੱਖਿਆ।
34-35 ਲੱਖ? ਕਾਹਦਾ 34-35 ਲੱਖ?
ਹੁਣ 34 ਲੱਖ 'ਚ ਠੇਕੇ ਤੇ ਚੜ੍ਹੀ ਤੀ ਜ਼ਮੀਨ ਆ ਇਸ ਵਾਰ ਹੁਣੇ।
ਅੱਛਾ।
ਹਾਂ, ਉਹ 34 ਲੱਖ ਖਤਮ ਹੋ ਗਿਆ।
34 ਲੱਖ ਰੁਪਈਆ ਠੇਕੇ ਤੇ ਜ਼ਮੀਨ ਚੜ੍ਹੀ ਆ, ਫੇਰ ਵੀ ਇਹ ਹਾਲਾਤ ਨੇ।
ਹਾਂ, ਬਾਕੀ ਇਹਨੂੰ ਚਾਚੇ ਨੂੰ ਪਤਾ ਹੋਊ। ਚਾਚਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਅਮਰਜੀਤ ਸਿੱਧੂ ਜੀ।
ਹਾਂ ਸਿੱਧੂ ਸਾਹਿਬ, ਪਿੰਡ ਦੇ ਹਾਲਾਤ ਬੱਤ ਤੋਂ ਬੱਤਰ ਹੋਏ ਪਏ ਨੇ ਜੀ। ਜੇ ਕੋਈ ਲੰਘਦਾ ਏ ਉਹਨੂੰ ਵਕਤ ਪੈ ਜਾਂਦਾ ਵੀ ਵਾਪਸ ਮੁੜੀਏ ਜਾਂ ਅੱਗੇ ਲੰਘੀਏ।
ਹਾਂ ਜੀ ਹਾਂ, ਲੰਘਣਾ ਬਹੁਤ ਮੁਸ਼ਕਲ ਹੋਇਆ ਪਿਆ ਜੀ। ਉਰੇ ਜਿਹੜਾ ਵੀ ਸਰਪੰਚ ਬਣਦਾ ਜੀ, ਉਰੇ ਕੋਈ ਕੰਮ ਕਰਕੇ ਰਾਜੀ ਨਹੀਂ, ਪੈਸੇ ਛਕਦਾ ਆਪਣਾ।
ਹਾਂ,
ਪਿੰਡ ਦਾ, ਪਿੰਡ ਸਾਡਾ ਇੰਨਾ ਸਾਊ ਹੈ ਜੀ, ਮਤਲਬ ਕਿਸੇ ਸਰਪੰਚ ਨੂੰ ਨਾ ਕੋਈ ਹਿਸਾਬ ਨਾ ਕਿਤਾਬ, ਕਿਸੇ ਨੂੰ ਕੋਈ ਨਹੀਂ ਪੁੱਛਦਾ।
ਹਾਂ, ਅੱਛਾ।
ਹਾਂ, ਇੰਨਾ ਪਿੰਡ ਸਾਊ ਹੈ। ਤੇ ਬਾਕੀ ਜਿਹੜੀ ਬੋਲੀ ਹੁੰਦੀ ਹੈ ਉਰੇ ਸ਼ਾਮਲਾਟ ਦੀ, 30 ਕੁ ਲੱਖ ਦੇ 29 ਲੱਖ 67 ਹਜ਼ਾਰ ਦੀ ਬੋਲੀ ਹੋਈ ਹੈ ਜੀ ਐਤਕੀ।
ਸ਼ਾਮਲਾਟ ਜ਼ਮੀਨ ਦੀ ਜੀ?
ਸ਼ਾਮਲਾਟ ਦੀ ਜੀ, ਮੈਂ ਉਸ ਬੋਲੀ ਟਾਈਮ ਦੇ ਉੱਥੇ ਸੀ। ਤੇ ਉਹ 'ਚ ਪਿੰਡ 'ਚ 1 ਰੁਪਈਆ ਨਹੀਂ ਲੱਗਿਆ ਜੀ। ਬਾਕੀ ਜਿਹੜਾ ਮੈਂਬਰ ਆ ਉਹਨੂੰ ਇੱਕ ਦਿਨ ਮੈਂ ਕਿਹਾ ਸੀ ਵੀ ਪੈਸੇ ਕਿੱਧਰ ਗਏ, ਉਹ ਕਹਿੰਦਾ ਵੀ ਸਰਪੰਚ ਕਹਿੰਦਾ ਪੈਸੇ ਖਤਮ ਹੋ ਗਏ।
ਖਤਮ ਹੋ ਗਏ ਜੀ? ਜਦੋਂ ਕੋਈ ਕੰਮ ਹੀ ਨਹੀਂ ਕਰਿਆ ਫੇਰ ਕਿਵੇਂ ਖਤਮ ਹੋ ਗਏ ਜੀ?
ਉਹੀ ਤਾਂ ਸਾਨੂੰ ਦਾ ਇਹੀ ਤਾਂ ਉਹ ਔਖਾ ਹੈ ਜੀ ਵੀ ਇੱਕ ਸਰਪੰਚ ਨੂੰ 1.5 ਕਰੋੜ ਰੁਪਈਏ ਦੀ ਆਮਦਨ ਹੋਵੇ 5 ਸਾਲ 'ਚ, ਚਲੋ 1.5 ਕਰੋੜ ਮੰਨੋ ਤੁਸੀਂ ਵੀ ਉਹ ਪਿੰਡ 'ਚ ਪੈਸਾ ਨਾ ਲੱਗੇ।
ਜੀ,
ਬਾਕੀ ਚਲੋ ਕੋਈ ਗ੍ਰਾਂਟ ਵੀ ਆ ਜਾਂਦੀ ਹੈ ਕਿੱਧਰੋਂ, ਉਹ ਵੀ ਚਲੋ ਦੇਖ ਲਓ ਵਿੱਚੇ ਲੰਘ ਜਾਂਦਾ। ਹੁਣ ਤੁਸੀਂ ਦੇਖ ਲਓ ਸਾਡੇ ਤੇ ਪੈਸਾ ਕਿੱਥੇ ਲੱਗਿਆ।
ਤੁਹਾਡੇ ਪਿੰਡ 'ਚ ਫਿਰ ਜਿਹੜੀਆਂ ਪੰਚਾਇਤ ਬਣਦੀ ਹੈ ਜੀ, ਉਹ ਪਿੰਡ ਦੇ ਵਿਕਾਸ ਲਈ ਬਣਦੀ ਆ ਜਾਂ ਆਪਣੇ ਵਿਕਾਸ ਲਈ ਬਣਦੀ ਆ?
ਉਹ ਆਪਣਾ ਵਿਕਾਸ ਹੈ ਜੀ, ਕਿਸੇ ਨੇ ਆਪਣੀ ਕੋਠੀ ਪਾ ਲਈ, ਕਿਸੇ ਨੇ ਆਪਣਾ, ਉਹ ਬਸ ਇਹੋ ਜਿਹੀ ਚੱਲੀ ਜਾਂਦਾ ਜੀ ਕੰਮ ਉਰੇ, ਜਿੱਧਰ ਨੂੰ ਪੈਸਾ ਕੋਈ।
ਜਿਹਨੇ ਕੋਠੀ ਪਾਉਣੀ ਆ ਉਹ ਪੰਚਾਇਤ 'ਚ ਆ ਜਾਂਦਾ, ਸਰਪੰਚੀ 'ਚ ਆ।
ਹਾਂ ਹਾਂ, ਜਿਹਨੇ ਆਪਣਾ ਕੋਈ ਕੰਮ ਕਰਨਾ ਹੈ ਉਹ ਬਸ ਸਰਪੰਚ ਬਣ ਜਾਂਦਾ ਜੀ, ਉਹ ਆਪਣਾ ਕੱਢ ਲੈਂਦਾ ਸਾਰਾ ਭਾਂਗਾ ਟੋਟਾ।
ਅਧਿਕਾਰੀਆਂ ਨਾਲ ਨਹੀਂ ਗੱਲ ਕੀਤੀ ਬਈ ਜੀ ਸਾਡੇ ਪਿੰਡ 'ਚ ਬੱਤ ਤੋਂ ਬੱਤਰ ਹਾਲਾਤ ਨੇ ਹੋਏ ਪਏ ਨੇ, ਲੋਕ ਗਾਲਾਂ ਕੱਢ ਕੇ ਲੰਘਦੇ ਨੇ?
ਅਧਿਕਾਰੀ ਵੀ ਕਿਹੜਾ ਪੁੱਛਦਾ ਜੀ, ਕੋਈ ਨਹੀਂ ਪੁੱਛਦਾ, ਸਭ ਸਰਪੰਚਾਂ ਦੇ ਹੀ ਨੇ ਜੀ, ਅਧਿਕਾਰੀਆਂ ਦੇ ਕੁੜੀਆਂ ਕਿਹੜਾ ਕੋਈ ਨਹੀਂ ਕੁਛ ਹੋਰ।
ਹੁਣ ਫਿਰ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਨੇ ਜੀ, ਫਿਰ ਹੁਣ ਕੀੜਿਆਂ ਦੇ ਘਰ 'ਚ ਨਰੈਣ ਆਉਣਗੇ ਵੋਟਾਂ ਮੰਗਣ, ਫਿਰ ਉਹ ਇਹ ਤਾਂ ਗਿੱਲਾ ਤਾਂ ਨਹੀਂ ਰੱਖਿਆ ਕਿ ਪੈਰ ਧੋ ਕੇ ਆਉਣ?
ਨਾ, ਹੁਣ ਉਹੀ ਗੱਲ ਹੈ ਜੀ। ਨਾ ਚਲੋ ਅਸੀਂ ਤਾਂ ਕਾਹਨੂੰ ਗਿੱਲਾ ਰੱਖਿਆ, ਇਹਦਾ ਪੰਚਾਇਤ ਦੇ ਮਤਲਬ ਕੰਮ ਕਾਰ ਨੇ, ਉਹਨਾਂ ਨੇ ਗਿੱਲਾ ਰੱਖਿਆ ਵਾ।
ਫਿਰ ਉਹਨਾਂ ਨੂੰ ਕੀ ਸਵਾਲ ਕਰਨਗੇ ਜੀ ਜਿਨ੍ਹਾਂ ਨੇ ਵੋਟਾਂ ਮੰਗਣ ਆਉਣਾ?
ਵੋਟਾਂ ਮੰਗਣਾ ਉਹ ਜੀ, ਉਹਨਾਂ ਨੂੰ ਪੁੱਛਾਂਗੇ ਵੀ ਸਾਡੇ ਪਿੰਡ ਦਾ ਹਾਲ ਦੇਖੋ ਕੀ ਹਾਲ ਹੈ। ਵੀ ਇਹਨਾਂ ਅਸੀਂ ਆਪਣੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ ਵੀ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਬਣਦੀ ਹੈ, ਚਾਹੇ ਪਿਛਲੀ ਹੈ ਚਾਹੇ ਹੁਣ ਹੈ, ਵੀ ਇਹਨਾਂ ਦਾ ਮਾੜਾ ਮੋਟਾ ਇਹਨਾਂ ਦਾ ਪਿੱਛੋਂ ਰਿਕਾਰਡ ਕਢਾਇਆ ਵੀ ਪੈਸਾ ਗਿਆ ਕਿੱਥੇ ਹੈ ਇਹ।
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, bhagwant mann ਸਾਹਿਬ ਕਹਿੰਦੇ ਹੁਣ ਕਹਿੰਦੇ ਭੁੱਲ ਜਾਓ ਪੈਸਾ ਖਾਣਾ, ਹੁਣ ਤਾਂ ਕਹਿੰਦੇ ਪੱਤਾ ਨਹੀਂ ਹਿੱਲਦਾ ਪੱਤਾ ਸਾਤੋਂ ਬਿਨਾ। ਤੁਸੀਂ ਕਹਿੰਦੇ ਹੋ ਫੇਰ ਨਹੀਂ ਪੈਸੇ ਦਾ ਪਤਾ ਲੱਗਦਾ।
ਕੋਈ ਪਰਵਾਹ ਨਹੀਂ ਜੀ ਉਰੇ ਕਿਸੇ ਨੂੰ, ਕਿਸੇ ਲੀਡਰ ਦੀ ਪਰਵਾਹ ਨਹੀਂ, ਸਰਪੰਚ ਨੂੰ ਕੋਈ ਕਿਸੇ ਹੋਰ ਨਹੀਂ।
ਜੀ।
ਇਹਦਾ ਪੈਸਾ ਛਕਦੇ ਨੇ। ਹੁਣ ਤੁਸੀਂ ਆਪੇ ਦੇਖ ਲਓ ਜੀ, 1.5 ਕਰੋੜ ਰੁਪਈਆ ਵੀ ਕਿੱਥੇ ਲੱਗਿਆ ਹੋਇਆ ਪਿੰਡ 'ਚ? ਕਿਤੇ ਨਹੀਂ ਪੈਸਾ ਇੱਕ ਲੱਗਿਆ, ਸਭ ਛਕ ਜਾਂਦਾ। ਜਾਂ ਕਿਸੇ ਨੂੰ ਮੈਂਬਰ ਨੂੰ ਪੁੱਛੀਂਦਾ ਜਾਂ ਸਰਪੰਚ ਨੂੰ, ਕਹਿੰਦੇ ਪੈਸੇ ਖਤਮ ਹੋ ਗਏ ਜੀ।
ਖਤਮ ਹੋ ਗਏ।
ਹਾਂ ਜੀ ਹਾਂ। ਬਾਕੀ ਤੁਸੀਂ ਸਰਪੰਚ ਹੈ ਜਿਹੜਾ ਮੌਕੇ ਦਾ, ਹੁਣ ਉਹਦੇ ਨਾਲ ਵੀ ਇੰਟਰਵਿਊ ਕਰ ਲਿਓ, ਦੇਖ ਲਿਓ।
ਉਹਦੇ ਨਾਲ ਵੀ ਗੱਲ ਕਰਾਂਗੇ ਜੀ, ਉਹਦੇ ਨਾਲ ਵੀ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਮ ਸਿੰਘ,
ਸਾਬਕਾ ਸਰਪੰਚ ਆ ਇਹ।
ਹਾਂਜੀ,
ਸਾਬਕਾ ਸਰਪੰਚ ਆ ਜੀ।
ਸਾਬਕਾ ਸਰਪੰਚ। ਸਰਪੰਚ ਸਾਹਿਬ, ਕੀ ਹਾਲਾਤ ਨੇ ਜੀ ਪਿੰਡ ਦੇ? ਤੁਹਾਡੇ ਟਾਈਮ ਵੀ ਇਹੀ ਹਾਲਾਤ ਸੀਗੇ?
ਮੈਂ ਤਾਂ ਜੀ ਉਹ ਸਟੇਡੀਅਮ ਬਣਾਇਆ, ਮੇਰੇ ਕੋਲ 20 ਲੱਖ ਰੁਪਈਆ ਫੰਡ ਸੀ 5 ਸਾਲ ਦਾ, ਉਹ ਸਕੂਲ ਬਣ ਗਿਆ।
ਹੂੰ ਹੂੰ
ਸ਼ਾਮਲਾਟ 'ਚ ਮੋਟਰਾਂ ਲਵਾਈਆਂ ਨੇ ਤੇ ਉਦੋਂ ਬਾਅਦ ਫਿਰ ਫੰਡ, ਉਦੋਂ ਬਾਅਦ ਫੰਡ ਹੈ ਜਿਹੜਾ
ਹੂੰ ਇੱਥੇ ਜੀ ਆ ਜਾਓ ਜੀ। ਹੂੰ
1 ਕਰੋੜ 60 ਲੱਖ ਤੇ ਆ ਗਿਆ 5 ਸਾਲ ਦਾ।
ਅੱਛਾ ਜੀ। ਹੂੰ
ਉਦੋਂ ਬਾਅਦ 3 ਪੰਚਾਇਤਾਂ ਬਦਲ ਗਈਆਂ।
ਹੂੰ
ਉਦੋਂ ਬਾਅਦ ਨਾ ਕੋਈ ਵਿਕਾਸ, ਨਾ ਕੋਈ ਲੈਣਾ ਨਾ ਦੇਣਾ, ਸਾਰਾ ਕੰਮ ਠੱਪ ਹੈ।
ਠੇਕਾ ਕਿੰਨਾ ਕੁ ਹੋ ਜਾਂਦਾ ਜੀ ਪੰਚਾਇਤੀ ਜ਼ਮੀਨ ਦਾ? ਕਹਿੰਦੇ ਠੇਕਾ ਹੀ ਬਹੁਤ ਹੁੰਦਾ।
1 ਕਰੋੜ 60 ਲੱਖ ਰੁਪਈਆ
ਕਿੰਨੇ ਟਾਈਮ ਦਾ ਜੀ ਇਹ?
5 ਸਾਲ ਦਾ,
5 ਸਾਲ ਦਾ 1 ਕਰੋੜ 60 ਲੱਖ ਰੁਪਈਆ ਜ਼ਮੀਨ ਦਾ ਠੇਕਾ ਆਉਂਦਾ ਜੀ।
60 ਲੱਖ ਰੁਪਈਆ। ਹਾਂ ਹਾਂ,
ਇੱਥੇ ਤਾਂ ਜੀ 5 ਰੁਪਈਏ ਨਹੀਂ ਲੱਗੇ ਵੇ ਲੱਗਦੇ। ਹਾਂਜੀ।
ਪੁੱਛ ਲਓ ਵੀ ਇਹਨਾਂ ਨੇ 1.5 ਕਰੋੜ ਕਿੱਥੇ ਲਾਤਾ, ਇਹਨਾਂ ਨੂੰ ਵੀ ਪੁੱਛ ਲਓ। ਇਹਦਾ ਆਹ ਜਿਹੜਾ ਗਰਾਊਂਡ ਹੈ, ਇਹ ਕਹਿੰਦੇ ਤੇ ਆਪਣਾ ਕਾਕਾ ਜੀ ਤੇ ਜਦ ਇੱਥੇ ਐਮਐਲਏ ਵੀ ਉਹਨਾਂ ਨੇ ਗ੍ਰਾਂਟ ਦੇ ਕੇ ਬਣਾਇਆ ਜੋ ਕੁਝ ਬਣਾਇਆ, ਵੀ ਉਹ 1.5 ਕਰੋੜ ਇਹਨਾਂ ਨੂੰ ਵੀ ਪੁੱਛ ਲਓ।
ਹਾਂ ਜੀ, ਕਹਿੰਦੇ ਜੀ ਤੁਹਾਡੇ ਟਾਈਮ ਉਹ 1.5 ਕਰੋੜ ਕਿੱਥੇ ਗਿਆ?
ਮੇਰੇ ਵੇਲੇ ਤਾਂ 1.5 ਕਰੋੜ ਹੈ ਹੀ ਨਹੀਂ ਸੀ।
ਹਾਂ,
ਮੇਰੇ ਵੇਲੇ ਤਾਂ 20 ਲੱਖ ਰੁਪਈਆ ਫੰਡ ਹੁੰਦਾ ਸੀ 5 ਸਾਲ ਦਾ, ਉਹਦੇ ਨਾਲ ਹੀ ਮੈਂ ਆਹ ਕੰਮ ਕੀਤੇ ਨੇ।
ਅੱਛਾ। ਕਹਿੰਦੇ ਜੀ ਜਦ ਤਾਂ ਇੰਨੀ ਰੇਟ ਹੀ ਨਹੀਂ ਸੀਗਾ, ਕਹਿੰਦੇ 20 ਲੱਖ ਰੁਪਇਆ ਹੁੰਦਾ ਸੀ, ਉਹਦੇ ਨਾਲ ਕੰਮ ਚੱਲਦਾ ਸੀ।
ਇਹ ਪਾਣੀ ਦਾ ਮਸਲਾ ਤਾਂ ਜਦ ਵੀ ਹੈਗਾ ਸੀ ਜੀ, ਸਾਰਾ ਟੋਬੇ ਜਦ ਵੀ ਭਰੇ ਵੇ ਤੇ, ਜਿਹਨੂੰ ਮਰਜ਼ੀ ਪੁੱਛ ਲਓ ਜੀ, ਇਸੇ ਸਰਪੰਚ ਨੂੰ ਪੁੱਛ ਲਓ, ਜਦ ਵੀ ਹੈਗਾ ਸੀ। ਮਤਲਬ ਜਿਹੜੇ ਕੰਮ ਸਹੀ ਕਰਨ ਵਾਲਾ ਸੀ ਉਹ ਕਿਸੇ ਨੇ ਕੀਤਾ ਹੀ ਨਹੀਂ। ਜਾਂ ਤਾਂ ਸੜਕ ਤੇ ਇੱਟਾਂ ਲਾਉਣ ਲੱਗ ਗਏ ਜਾਂ ਕਿਤੇ ਕਿਸੇ ਦੀਆਂ ਗਲੀਆਂ ਸਮਾਰਨ ਲੱਗ ਗਏ ਬਾਹਰ ਖੇਤਾਂ 'ਚ। ਪਿੰਡ 'ਚ ਪੈਸਾ ਹੀ ਨਹੀਂ ਲੱਗਿਆ ਜੀ ਕਿਤੇ।
ਇਹ ਤਾਂ ਗੁਰੂ ਘਰ ਦੇ ਸਾਹਮਣੇ ਇਹ ਹਾਲਾਤ ਨੇ ਜੀ। ਇਹ ਤੋਂ ਬੜਾ ਜਿਹੜਾ ਕੀ ਕਹਿ ਲਈਏ ਇਹਨੂੰ, ਹੁਣ ਕੰਮ ਕੀ ਹੋਊਗਾ?
ਬਸ ਬੁਰਾ ਹਾਲ ਹੈ ਜੀ, ਇਦੋਂ ਉੱਤੇ ਦੀ ਕੀ ਹੋਰ ਬੁਰਾ ਹਾਲ ਹੋਊਗਾ? ਨਾ ਕੋਈ ਪੈਸਾ ਲੱਗਦਾ।
ਕਹਿੰਦੇ ਜੀ ਗੱਲਾਂ ਹੀ ਨੇ, ਉਦੋਂ ਵੀ ਇਹੀ ਹਾਲਾਤ ਸੀਗੇ।
ਉਦੋਂ ਇਹ ਹਾਲਾਤ ਨਹੀਂ, ਜਦ ਤਾਂ ਨਲਕੇ ਚੱਲਦੇ ਸੀ, ਹੁਣ ਤਾਂ ਉਦੋਂ ਬਾਅਦ ਟੂਟੀਆਂ ਦੇ ਕਨੈਕਸ਼ਨ ਆਏ ਨੇ, ਫੇਰ ਪਾਣੀ ਖੜਿਆ। ਅਸੀਂ ਤਾਂ ਜਿਹੜੇ ਹਾਲਾਤ ਨਾਲ ਬਣਾਇਆ ਸੀ ਉਹ ਹਾਲਾਤ ਹੈ ਹੀ ਨਹੀਂ। ਤੇ ਜਦ
ਕਿਹੜੇ ਸੰਨ 'ਚ ਸਰਪੰਚ ਸੀ ਇਹ?
ਕਿਹੜੇ ਸੰਨ ਚ ਸੀਗੇ ਜੀ?
ਮੈਂ 3 ਤੋਂ ਲਾ ਕੇ 8:30 ਤੱਕ ਸੀ।
ਜਾਂ ਨਲਕੇ ਚੱਲਦੇ ਤੇ ਜੀ।
ਹੂੰ
ਉਹ ਨਲਕਾ ਕਿਹੜਾ ਚੱਲਦਾ ਸੀ, ਸਭ ਮੋਟਰਾਂ ਹੀ ਤੀਆਂ।
ਉਹ ਨਲਕੇ ਚੱਲਦੇ ਤੇ ਸਾਰੇ ਯਾਰ ਪਿੰਡ 'ਚ।
ਠੀਕ ਹੈ ਜੀ। ਤਾਂ ਕਹਿੰਦੇ ਜੀ ਇਹ ਕਹਿੰਦੇ ਜੀ ਕੋਠੀ ਕੁੱਠੀਆਂ ਪੈਂਦੀਆਂ ਨੇ ਜੀ।
ਮੇਰੀ ਤਾਂ ਜਾ ਕੇ ਦੇਖ ਲਓ ਵੀ ਕੋਠੀ ਹੈਗੀ ਆ। ਕੋਠੀਆਂ ਚਲੋ ਪਾਉਂਦੇ ਨੇ ਜਿਹੜੇ, ਪਾਈ ਜਾਣਗੇ, ਮੈਂ ਤਾਂ ਨਹੀਂ ਪਾਈ।
ਜੀ।
ਇਹ ਸਰਪੰਚ ਸਾਹਿਬ ਦਾ ਥੋੜਾ ਜਿਹਾ ਜੇਲ੍ਹ 'ਚ ਵੀ ਰਹਿ ਕੇ ਆਏ ਨੇ ਜੀ।
ਅੱਛਾ,
ਹਾਂ, ਵਿਚਾਰੇ ਤੇ ਥੋੜਾ ਜਿਹਾ ਚਲੋ ਸਰਪੰਚ ਥੋੜਾ ਜਿਹਾ ਉਹਦੇ ਸਾਊ, ਮਤਲਬ ਇਹ 'ਤੇ ਕੇਸ ਕਰਕੇ ਇਹਨੂੰ ਜੇਲ੍ਹ ਵੀ ਪਹੁੰਚਾਤਾ ਸੀ।
ਕੀ ਗੱਲ ਹੋ ਗਈ ਸੀ ਜੀ, ਜੇਲ੍ਹ 'ਚ ਪਹੁੰਚਾਤਾ ਸੀ ਕਿਵੇਂ?
ਉਹ ਕੋਈ ਇਲੈਕਸ਼ਨ ਦਾ ਹੀ ਕੋਈ ਉਹ ਕੰਮ ਸੀਗਾ, ਨਾ ਕੋਈ ਪੈਸੇ ਦਾ ਨਹੀਂ ਸੀ, ਉਹ ਤਾਂ ਵੀ ਤੂੰ ਇਲੈਕਸ਼ਨ ਗਲਤ ਲੜਿਆ।
ਕੋਈ ਪੈਸੇ ਪੂਸਿਆਂ ਦਾ ਇੱਧਰ ਉੱਧਰ ਦਾ ਤਾਂ ਨਹੀਂ ਜੀ? ਅੱਛਾ, ਠੀਕ ਹੈ, ਠੀਕ ਹੈ।
ਹਾਂ,
ਤੇ ਹੁਣ ਆ ਨਾਲਿਆਂ 'ਚ ਬਹੁਤ ਘਾਹ ਖੜਾ ਜੀ, ਇਹਦੀ ਵੀ ਸਫਾਈ ਨਹੀਂ ਹੋ ਰਹੀ। ਹੁਣ ਤਾਂ ਚਲੋ ਪੰਚਾਇਤਾਂ ਭੰਗ ਹੋ ਗਈਆਂ, ਜਦੋਂ ਸੀਗੀਆਂ ਉਦੋਂ ਵੀ ਨਹੀਂ ਲੱਗਦਾ ਵੀ ਇਹਦੀ ਸਫਾਈ ਹੋਈ ਹੋਊਗੀ।
ਨਹੀਂ, ਪਹਿਲਾਂ ਤਾਂ ਇੰਨਾ ਕੋਈ ਗੰਦ ਨਹੀਂ ਪਿਆ ਜੀ ਸਭ ਤੋਂ ਪਹਿਲਾਂ, ਇਹ ਹੁਣ ਵੱਧ ਪਿਆ।
ਕਿਉਂ ਨਹੀਂ ਗੰਦ ਪਿਆ? ਜਿੱਦਾਂ ਹੀ ਗੰਦ ਹੈ। ਪਾਣੀ ਦਾ ਮਸਲਾ ਹੱਲ ਕਿਹਨੇ ਕੀਤਾ ਹੈ ਦੱਸੋ?
ਦਾ ਕੋਈ ਫਾਇਦਾ ਨਹੀਂ, ਗੱਲ ਸਹੀ ਹੈ ਜੀ।
ਪਾਣੀ ਦਾ ਮਸਲਾ ਹੱਲ ਕਿਹਨੇ ਕੀਤਾ ਹੈ?
ਮਸਲਾ ਸਾਡੇ ਕਿਸੇ ਨੇ ਕਰੀ ਨਹੀਂ ਹੁਣ
ਜੇ ਕੋਈ ਸਰਪੰਚ ਇਹ ਸੋਚਦਾ, ਆਪਣੀ ਸੋਚ ਰੱਖਦਾ ਵੀ ਸਾਡੇ ਪਿੰਡ ਦਾ ਪਾਣੀ ਜਾਊ ਕਿੱਥੇ, ਵੀ ਹਾਂ ਟੋਬੇ ਭਰਨਗੇ, ਪਾਣੀ ਇੰਨਾ ਆਉਂਦਾ ਵੀ ਇਹ ਜਾਊਗਾ ਕਿੱਥੇ, ਦਾ ਪਹਿਲਾਂ ਹੀ ਪ੍ਰਬੰਧ ਕਰਦੇ।
ਜੇ ਪਹਿਲਾਂ ਤੁਸੀਂ ਸੋਚਦੇ ਇਹ ਗੱਲਾਂ।
ਹੁਣ ਜ਼ਮੀਨ 'ਚ ਖੇਤਾਂ 'ਚ ਅਗਲਾ ਖੇਤਾਂ 'ਚ ਪੈਣ ਤੋਂ ਦਾ ਅਗਲਾ ਰੋਕੂ ਹੈ ਜੀ, ਕੋਈ ਵੱਟ ਲਾਊਗਾ, ਕੋਈ ਉੱਚਾ ਕਰੂਗਾ। ਮਤਲਬ ਇਹ ਸੋਚ ਹੀ ਨਹੀਂ ਰੱਖੀ ਕਿਸੇ ਸਰਪੰਚ ਨੇ ਜੀ, ਸਿਰਫ ਆਪਣੇ ਪੈਸੇ ਖਾਣ ਤੱਕ ਸੋਚ ਰੱਖੀ ਹੈ। ਤੇ ਹੁਣ ਤੁਸੀਂ ਦੇਖ ਲਓ ਵੀ ਸਾਡੇ 1.5 ਕਰੋੜ ਰੁਪਈਆ ਇੱਕ ਪੰਚਾਇਤ ਨੂੰ ਸਮਝ ਲਓ ਜ਼ਮੀਨ ਦੀ ਆਮਦਨ ਹੈ, ਵੀ ਪੈਸਾ ਇੱਕ ਨਹੀਂ ਲੱਗਦਾ ਪਿੰਡ 'ਚ। ਫਿਰ ਹੁਣ ਇਹਦਾ ਸਾਫ਼ ਬੰਦੇ ਨੂੰ ਆਮ ਨੂੰ ਵੀ ਪਤਾ ਹੈ
ਜਿਹੜੇ ਹੁਣ ਸਰਪੰਚ ਨੇ ਜੀ, ਉਹਨਾਂ ਦਾ ਪਤਾ ਲੱਗਿਆ ਕਿ 1 ਸਾਲ ਤੋਂ ਬਣੇ ਨੇ, ਪਹਿਲਾਂ ਕਹਿੰਦੇ ਜੀ ਕੋਈ ਹੋਰ ਸੀਗਾ।
ਜਿਹੜਾ ਹੁਣ ਹੈ ਜੀ।
ਹਾਂਜੀ,
ਹਾਂ, ਪਹਿਲਾਂ ਇਹਨੂੰ ਵੀ ਹੋ ਗਏ 2 ਸਾਲ ਬਣੇ ਨੂੰ।
2 ਸਾਲ ਹੋ ਗਏ, ਇਹਨਾਂ ਨੇ ਵੀ ਕੁਝ ਨਹੀਂ ਕਰਿਆ
ਹਾਂ, ਇਹਨਾਂ ਨੇ ਵੀ ਬਸ ਤੁਹਾਡੇ ਸਾਹਮਣੇ ਹੀ ਹੈ ਇਹਨਾਂ। ਉਹ ਤਾਂ ਅਜੇ ਚਲੋ ਬੀਆਂ ਬੂਆਂ ਤੇ ਮਾੜਾ ਮੋਟਾ ਲਾ ਗਿਆ ਹੋਊ, ਪਰ ਸੋਚ ਉਹਦੀ ਵੀ ਗਲਤ ਸੀ। ਸੋਚ ਉਹਦੀ ਐਂ ਗਲਤ ਸੀ, ਪਹਿਲਾਂ ਪਿੰਡ ਦਾ ਪਾਣੀ ਦਾ ਨਿਕਾਸ ਕਰਦਾ, ਫਿਰ ਬੀਆਂ ਬੂਆਂ ਤੇ ਖਰਚ ਕਰਦਾ। ਤੇ ਮਤਲਬ ਜਿਹੜਾ ਹੋਣ ਵਾਲਾ ਉਹਨੇ 1 ਰੁਪਈਆ ਵੀ ਨਹੀਂ ਲਾਇਆ। ਉਹ ਸਿਰੇ ਤੋਂ ਹੀ ਹੈ ਜੀ। ਬਾਕੀ ਸਾਰੇ ਸਰਪੰਚ ਸਿਰੇ ਹੀ ਨੇ ਜੀ ਉਰੇ, ਕੋਈ ਘੱਟ ਨਹੀਂ।
ਜੀ। ਜੀ, ਉੱਥੇ ਹੀ ਗੱਲ ਕਰਦੇ ਆ ਜੀ। ਹਾਂਜੀ ਹਾਂਜੀ
ਟੋਟਲ ਪੰਚਾਇਤ ਹੈ ਤਕਰੀਬਨ ਜੀ, ਚਾਹੇ ਆਪਾਂ ਇੱਕ ਨੂੰ ਵੀ ਕੀ ਕਹੀਏ, ਸਾਰੇ ਜਿੰਨੇ ਵਿੱਚ ਮੈਂ ਤਾਂ ਇਹ ਕਹਿੰਦਾ ਵੀ ਪੰਚਾਇਤ ਮੈਂਬਰ ਵੀ ਨੇ, ਉਹਨਾਂ ਦਾ ਵੀ ਜਿਵੇਂ ਕਹਿੰਦੇ ਨੇ ਬਹੁਤ ਬੜਾ ਯੋਗਦਾਨ ਆ ਜੀ ਇਹ ਪਾਣੀ ਖੜਾਉਣ 'ਚ।
ਮਾੜਾ ਜਿਹਾ ਹੋਰ ਮੈਂ ਗੱਲ ਕਹਿਣਾ ਚਾਹੁੰਦਾ ਜੀ, ਜਿਹੜੇ ਮੈਂਬਰ ਨੇ ਜੀ ਉਰੇ 5000 10,000 ਲੈ ਕੇ ਮਤਾ ਪਾਉਂਦੇ ਨੇ।
ਅੱਛਾ,
ਹਾਂ, ਇਹ ਵੀ ਰੀਤ ਹੈ ਜੀ ਉਰੇ।
ਫਿਰ ਤਾਂ ਹੀ ਤਾਂ ਇਹ ਹਾਲ ਨੇ ਜੀ ਪਿੰਡ।
ਹਾਂ, ਉਹ ਫਿਰ ਆਪਣਾ ਮਤਾ ਪੈ ਕੇ ਉਹ ਜਿਹੇ ਜਿਹਾ ਚਾਹੇ ਕੰਮ ਕਰੇ ਚਾਹੇ ਨਾ, ਆਪਣਾ ਪੈਸੇ ਗੜੱਪ।
ਕੱਲਾ ਵੀਰ ਜੀ ਸਰਪੰਚ ਵੀ ਕੀ ਕਰ ਸਕਦਾ ਜੇ ਉਹਦੇ ਨਾਲ ਮੈਂਬਰ ਨਹੀਂ ਜੁੜਨਗੇ? ਕੋਈ ਉਹਦੀਆਂ ਕਿਧਰੇ ਨੂੰ ਲੱਤਾਂ ਖਿੱਚੂਗਾ, ਕਿਧਰੇ ਉਹ, ਜਦ ਕੰਮ ਹੀ ਨਹੀਂ ਹੋਣਾ ਜੀ, ਜਦ ਨਾਲ ਸਹਿਮਤੀ ਨਹੀਂ ਪ੍ਰਗਟਾਉਣੀ ਕਿਸੇ ਗੱਲ 'ਚ, ਕੰਮ ਕਿਵੇਂ ਹੋਊ?
ਇੱਕ ਹੋਰ ਗੱਲ ਹੈ ਜੀ, ਜੇ ਹੁਣ ਸਰਪੰਚ ਦੀ ਸਹਿਮਤ ਮਤਲਬ ਮੈਂਬਰ ਸਾਥ ਨਹੀਂ ਦਿੰਦੇ ਤਾਂ ਸਰਪੰਚ ਪਿੰਡ ਦੇ ਨੂੰ ਤਾਂ ਕਹਿ ਸਕਦਾ ਵੀ ਮੇਰੇ ਨਾਲ ਨਹੀਂ ਮੈਂਬਰ ਕੋਈ ਲੱਗਦਾ, ਤੇ ਉਹਦਾ ਸ਼ੱਕ ਸ਼ਕਈਆ ਹੁੰਦਾ, ਉਹ ਤਾਂ ਵੀ ਨਹੀਂ ਕਹਿੰਦਾ।
ਸਰਪੰਚਾਂ 'ਚ ਵੀ ਇਹ ਕਸੂਰ ਹੈ।
ਹੁਣ ਵੋਟਾਂ ਨੇ ਵੀਰ ਜੀ, ਫਿਰ ਇੱਥੇ ਵੋਟਾਂ ਮੰਗਣੇ ਵਾਲਿਆਂ ਨੇ ਆਉਣਾ, ਜਿਹੜੇ ਵੱਡੇ ਵੱਡੇ ਦਾਅਵੇ ਕਰਨਗੇ, ਵੱਡੇ ਵੱਡੇ ਸੁਪਨੇ ਦਿਖਾਉਣਗੇ, ਫਿਰ ਉਹਨਾਂ ਨੂੰ ਕੀ ਸਵਾਲ ਕਰਨੇ ਨੇ?
ਵੀਰ ਜੀ, ਸਾਡੀ ਤਾਂ ਪਤਾ ਇਹ ਆ ਜੀ ਵੀ ਸਾਡੇ ਤਾਂ ਕਿਸੇ ਵੀ ਪੋਲੀਟੀਕਲ ਨਾ ਤਾਂ ਕੋਈ ਲੀਡਰ ਨੇ, ਨਾ ਕਿਸੇ ਪੰਚਾਇਤ ਨੇ, ਨਾ ਪੰਚ ਨੇ, ਨਾ ਸਰਪੰਚ ਨੇ ਇਹ ਗੱਲ 'ਚ ਧਿਆਨ ਨਹੀਂ ਦਿੱਤਾ ਜੀ। ਆਪਣਾ ਤਾਂ ਕਿਸੇ 'ਚ ਇੰਟਰਸਟ ਹੈ ਉਹ ਨਹੀਂ, ਜੇ ਤੁਸੀਂ ਅਸਲ ਪੁੱਛਦੇ ਹੋ। ਇਹ ਕੀ ਦਿੰਦੇ ਨੇ ਜੀ ਲੀਡਰ, ਮੈਨੂੰ ਦੱਸੋ? ਸਾਡੇ ਪਿੰਡ ਨੂੰ ਇੱਕ ਪੰਜੀ ਨਹੀਂ ਦਿੱਤੀ ਹੈਗੀ। ਉਲਟਾ ਸਗੋਂ ਸਾਡੇ ਪਿੰਡ ਦੇ ਪੈਸੇ ਹੀ ਸਾਨੂੰ ਲਾਉਣ ਦਾ ਅਧਿਕਾਰ ਦੇ ਦੇਣ, ਅਸੀਂ ਤਾਂ ਮੰਗਦੇ ਹੀ ਨਹੀਂ ਉਹਨਾਂ ਤੋਂ। ਜਿਹੜੇ ਸਾਡੇ ਪਿੰਡ ਦੀ ਆਮਦਨ ਆ ਸ਼ਾਮਲਾਟ ਜ਼ਮੀਨ ਦੀ, ਸਾਨੂੰ ਉਹੀ ਕਹਿ ਦੇਣ, ਚਾਹੇ ਉਹ ਆਪਣਾ ਕੋਈ ਬੰਦਾ ਉਰੇ ਉਹ ਮੁਕੱਰਰ ਕਰ ਦੇਣ ਵੀ ਹਾਂਜੀ ਆਹ ਬੈਠਾ, ਉਹਦੇ ਰਾਹੀਂ ਪੈਸੇ ਲਵਾਉਣ, ਪਰ ਲਵਾਉਣ ਤਾਂ ਸਹੀ। ਸਾਡੇ ਤਾਂ ਉਰੋਂ ਬਾ ਖਜ਼ਾਨੇ ਜਾਂਦੇ ਨੇ।
ਹੁਣ ਤਾਂ ਕਹਿਣਾ ਜੀ ਚੋਣ ਜਾਬਤਾ ਲੱਗ ਗਿਆ, ਹੁਣ ਤਾਂ ਕਹਿਣਾ ਕੋਈ ਹੱਲ ਹੀ ਨਹੀਂ ਸਾਡੇ ਤਾਂ।
ਵੀਰ ਜੀ, ਚੋਣ ਜਾਬਤਾ ਚਲੋ ਮਹੀਨੇ ਤੋਂ ਡੇਢ ਮਹੀਨੇ ਤੋਂ ਲੰਘ ਗਿਆ, ਇਹਨੂੰ ਤਾਂ ਸਾਨੂੰ 4 ਸਾਲ ਹੋ ਗਏ ਜੀ ਸਾਡੇ ਆਹੀ ਕੰਜਰਖਾਨੇ ਨੂੰ ਹੋਏ ਨੂੰ। ਆਹ ਗੰਦ ਦੇਖ ਲਓ ਤੁਸੀਂ ਕਿਵੇਂ, ਦੇਖੋ ਲੋਕ ਲੰਘਦੇ ਨੇ, ਆਹ ਛੋਟੇ ਛੋਟੇ ਜਵਾਕ ਬੱਚੇ ਕਿਵੇਂ ਆਉਂਦੇ ਨੇ ਦੱਸੋ। ਦੇਖੀ ਆ ਤੁਸੀਂ ਨੇ ਜੀ ਹੁਣ ਇੱਧਰ ਨੂੰ।
ਜੀ ਹਾਂਜੀ,
ਇੱਕ ਸਾਡੇ ਪਿੰਡ ਦੀ ਮਾੜੀ ਮਤਲਬ ਕਿਸਮਤ ਇਹ ਹੈ ਵੀ ਉਰੇ ਸਰਪੰਚ ਨੂੰ ਕਹਿ ਕੇ, ਕੋਈ ਪੰਚਾਇਤ ਨੂੰ ਕਹਿ ਕੇ ਰਾਜੀ ਨਹੀਂ ਹੈਗਾ ਵੀ ਕਿਤੇ ਮੈਂ ਬੁਰਾ ਨਾ ਪੈ ਜਾ, ਵੀ ਸਰਪੰਚ ਨਾਲ ਮੈਂ ਬੁਰਾ ਨਾ ਪੈ ਜਾ, ਮੇਰੇ ਸਬੰਧ ਓਕਣੇ ਨੇ ਪਿੰਡ ਚਾਹੇ ਜਿੱਥੇ ਮਰਜ਼ੀ ਜਾਵੇ, ਮਤਲਬ ਪਾਣੀ ਜਾਵੇ, ਹਾਂ ਸਾਡੀ ਲਿਹਾਜ਼ ਨਾ ਖਰਾਬ ਹੋ ਜਾਵੇ।
ਜੀ ਕੀ ਨਾਮ ਹੈ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ।
ਹਾਂਜੀ,
ਅਸੀਂ ਨਾ ਪਿੰਡ ਦੇ ਵਿੱਚ ਪਹਿਲੀ ਵਾਰੀ ਆਏ ਹਾਂ। ਅਸੀਂ ਇੱਥੋਂ ਲੰਘਦੇ ਹੋਏ ਦੇਖਿਆ ਕਿ ਇਹ ਡਿਸਟ੍ਰਿਕਟ ਪਟਿਆਲਾ ਦਾ ਪਹਿਲਾ ਪਿੰਡ ਹੈ ਜਿੱਥੇ ਇੰਨਾ ਗੰਦ ਪਿਆ ਹੋਇਆ ਹੈ।
ਤੁਸੀਂ ਇੱਥੇ ਦੇ ਨਹੀਂ ਹੈਗੇ?
ਨਹੀਂ, ਇੱਥੇ ਤਾਂ ਨਹੀਂ ਹੈਗਾ ਜੀ, ਮੈਂ ਹੋਰ ਪਿੰਡ ਤੋਂ, ਅਕਾਲਗੜ੍ਹ ਤੋਂ ਆਇਆ ਮੈਂ ਜੀ।
ਅੱਛਾ।
ਇੱਥੇ ਗੈਰੀ ਫਾਰਮ ਤੇ ਗਏ ਸੀ ਅਸੀਂ। ਆਉਂਦੇ ਹੋਏ ਇੱਥੋਂ ਦੇਖਿਆ ਕਿ ਗੁਰੂ ਘਰ ਦੇ ਸਾਹਮਣੇ ਇੰਨਾ ਪਾਣੀ ਚੱਲ ਰਿਹਾ, ਇੰਨਾ ਪਾਣੀ ਚੱਲ ਰਿਹਾ, ਇੰਨਾ। ਇਹ ਮਗਰ ਬੈਠਾ ਸੀ ਮੇਰੇ ਮੁੰਡਾ, ਇਹ ਕਹਿੰਦਾ ਇੰਨਾ ਗੰਦ, ਡਿਸਟ੍ਰਿਕਟ ਪਟਿਆਲਾ ਦਾ ਪਹਿਲਾ ਪਿੰਡ ਹੈ ਕਹਿੰਦਾ ਇਹ, ਕਿ ਇੰਨਾ ਗੰਦ ਹੈ ਇੱਥੇ।
ਬਾਈ ਜੀ, ਇੱਥੇ ਤੁਸੀਂ ਗੈਰੀ ਫਾਰਮ ਦਾ ਨਾਮ ਲੱਤਾ, ਪੂਰਾ ਮੰਨਿਆ ਪਰਮੰਨਿਆ ਗੈਰੀ ਫਾਰਮ, ਕਹਿੰਦੇ ਨੇ ਕਿ ਸਾਫ ਸੁਥਰਾ ਇਹ ਪੂਰੇ ਇਲਾਕੇ 'ਚ ਪੂਰੇ ਚਰਚਾ ਹੁੰਦੀ ਆ ਉਹਦੀ ਵਰਲਡ 'ਚ, ਕਹਿੰਦੇ ਨੇ ਕਿ ਪੰਜਾਬ ਦਾ ਇੱਕ ਅਜਿਹਾ ਪਿੰਡ ਆ ਗੈਰੀ ਫਾਰਮ, ਪਰ ਗੈਰੀ ਫਾਰਮ 'ਚ ਜਾਣ ਦੇ ਲਈ ਇੱਕ ਅਜਿਹੇ ਪਿੰਡ ਦੇ ਵਿੱਚ ਦੀ ਲੰਘਣਾ ਪੈਂਦਾ।
ਬਿਲਕੁਲ ਜੀ, ਜਾ ਕੇ ਆਏ ਜੀ। ਹਾਂਜੀ ਜੀ। ਉਹੀ ਗੱਲ ਅਸੀਂ ਸੋਚੀ ਨਾ ਕਿ ਉੱਥੇ ਇੰਨਾ ਵੱਡਾ ਬੋਰਡ ਲੱਗਾ ਹੋਇਆ ਕਿ biggest little village of India, ਤੇ ਇੰਨਾ ਪਾਣੀ ਇੱਥੋਂ ਚੱਲ ਰਿਹਾ ਸੀ, ਗੰਦ ਚੱਲ ਰਿਹਾ ਸੀ। ਅਸੀਂ ਬਾਈਕ ਲੱਗ ਲੰਘ ਰਹੇ ਸੀ, ਇਹ ਪਿੱਛੇ ਬੈਠਾ ਸੀ ਮੇਰੇ ਮੁੰਡਾ, ਇਹ ਕਹਿੰਦਾ ਇਹ ਡਿਸਟ੍ਰਿਕਟ ਪਟਿਆਲਾ ਦਾ ਪਹਿਲਾ ਪਿੰਡ ਹੈ ਜਿੱਥੇ ਇੰਨਾ ਗੰਦ ਹੈ।
ਸੋ ਇਹ ਰਾਹਗੀਰ ਵੀ ਜੀ ਕਹਿੰਦੇ ਸਿਫਤਾਂ ਕਰਦੇ ਨੇ ਜੀ ਪਿੰਡ ਦੀਆਂ।
ਬਿਲਕੁਲ ਸਿਫਤਾਂ। ਦੇਖੋ ਜੀ, ਮੇਨ ਦੇਖੋ ਇਹ ਗੁਰੂ ਘਰ ਹੋ ਗਿਆ ਜੀ, ਇੱਧਰ ਸਾਡੇ ਨਾਲ ਇਹ ਸਕੂਲ ਆ ਜੀ, ਅੱਗੇ ਸ਼ਿਵ ਮੰਦਿਰ ਆ। ਜਿਹੜੇ ਮੇਨ ਸਥਾਨ ਨੇ ਸਾਡੇ, ਉਹਨਾਂ 'ਚ ਵੀ ਜੇ ਸਾਨੂੰ ਜਾਣਾ ਪੈਂਦਾ ਤਾਂ ਗੰਦ 'ਚ ਦੀ ਲੰਘ ਕੇ ਜਾਣਾ ਪੈਂਦਾ। ਦੱਸੋ ਇਦੋਂ ਬੜੀ ਹੋਰ ਕੀ ਅਸੀਂ ਕਹਿ ਦਈਏ ਜੀ। ਆਹ ਤੁਹਾਡੇ ਸਾਹਮਣੇ ਨੇ ਜੀ, ਤੁਸੀਂ ਦੇਖ ਲਓ।
ਇਹ ਹਾਲਾਤ ਨੇ ਜੀ। ਹਾਂਜੀ, ਨਹੀਂ ਜੀ, ਮਸਲਾ ਹੱਲ ਤੁਸੀਂ ਦੱਸੋ ਜੀ ਕਿੱਦਾਂ? ਨਹੀਂ, ਤੁਸੀਂ ਏਦਾਂ ਡਰ ਕੇ ਕਿਉਂ ਭੱਜਦੇ ਹੋ? ਤੁਹਾਡਾ ਪਿੰਡ ਨਹੀਂ ਜੀ ਇਹ?
ਨਹੀਂ, ਪਿੰਡ ਤਾਂ ਹੈ ਜੀ।
ਨਹੀਂ, ਫਿਰ ਇਹ ਕਹਿੰਦੇ ਜੀ ਬੁਰੇ ਪੈਣ ਤੋਂ ਡਰਦੇ ਨੇ, ਫਿਰ ਤੁਸੀਂ ਵੀ ਕਿਤੇ ਡਰਦੇ ਤਾਂ ਨਹੀਂ?
ਨਹੀਂ ਜੀ, ਡਰਦੇ ਤਾਂ ਨਹੀਂ ਹੈਗੇ।
ਹਾਂ,
ਮਤਲਬ ਇੱਥੇ ਤਾਂ ਗੰਦ ਹੀ ਬਹੁਤ ਹੈ ਜੀ, ਕੀ ਕਰੀਏ ਫਿਰ ਹੁਣ ਨਾ ਤਾਂ
ਫਿਰ ਐ ਇੱਕ ਦੂਜੇ ਤੋਂ ਮਗਰ ਖੜ ਕੇ ਤਾਂ ਇਹਦਾ ਮਸਲਾ ਹੱਲ ਨਹੀਂ ਹੋਣਾ ਜੀ, ਆਵਾਜ਼ ਚੱਕਣੀ ਪੈਣੀ ਆ। ਜੇ ਭਗਤ ਸਿੰਘ ਹੋਣੀ ਸ਼ਹੀਦੀ ਨਾ ਦਿੰਦੇ, ਲੜਾਈਆਂ ਨਾ ਲੜਦੇ, ਤਾਂ ਸਾਡਾ ਦੇਸ਼ ਵੀ ਆਜ਼ਾਦ ਨਹੀਂ ਸੀ ਹੋਣਾ। ਉਹ ਤਾਂ ਦੇਸ਼ ਵਾਸਤੇ ਲੜ ਗਏ, ਤੁਸੀਂ ਪਿੰਡ ਵਾਸਤੇ ਨਹੀਂ ਆਵਾਜ਼ ਚੱਕ ਸਕਦੇ।
ਉਹ ਤਾਂ ਗੱਲ ਠੀਕ ਹੈ ਜੀ, ਅਸੀਂ ਤਾਂ ਬਹੁਤ ਕੁਝ ਕਰ ਰਹੇ ਹਾਂ, ਪਰ ਕੋਈ ਸਾਡਾ ਆਗੂ ਕੋਈ ਸੁਣ ਹੀ ਨਹੀਂ ਰਿਹਾ ਜੀ।
ਸੁਣ ਨਹੀਂ ਰਿਹਾ ਜੀ।
ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਨਹੀਂ ਮਿਲੇ ਜੀ?
ਉਹਨਾਂ ਨੂੰ ਬਹੁਤ ਵਾਰੀ ਇੱਥੇ ਪੱਤਰਕਾਰ ਆਏ ਨੇ ਜੀ, ਕਹਿ ਕੇ ਵੀ ਦੇਖਿਆ ਸਭ ਕੁਝ ਜਾ ਕੇ।
ਮਾਨ ਸਾਹਿਬ ਨੂੰ ਵੀ ਕਿਹਾ ਸੀ, ਗੁਰਦੁਆਰੇ ਭੋਗ ਤੇ ਆਏ ਤੇ ਵੀ ਇਹਦਾ ਕਰੋ ਕੋਈ ਹੱਲ। ਉਹ ਕਹਿੰਦੇ ਅਸੀਂ ਇਹ ਲਿਖ ਲਿਆ ਪਿੰਡ ਵੀ ਅਸੀਂ ਕਰਾ ਦਾਂਗੇ ਕੰਮ।
ਲਿਖਿਆ ਤਾਂ ਜੀ ਕਹਿੰਦੇ ਇਹ ਪਹਿਲਾਂ ਵੀ ਬਹੁਤ ਵਾਰ ਗਿਆ।
ਹਾਂਜੀ ਹਾਂਜੀ।
ਲਿਖਿਆ ਤਾਂ ਗਿਆ, ਫਿਰ ਅਸੀਂ ਦੁਬਾਰੇ ਵੀ ਲਿਖਾਤਾ ਇੱਥੇ ਹੁਣ ਭੋਗ।
ਨਹੀਂ, ਫਿਰ ਇਹ ਬਦਲਾਅ ਦੀ ਸਰਕਾਰ ਹੈ। ਪਹਿਲਾਂ ਹੀ ਸਰਕਾਰਾਂ ਦੇ ਵੀ ਜਿਹੜੇ ਮੰਤਰੀ ਸੰਤਰੀ ਸੀਗੇ ਉਹ ਡਾਇਰੀਆਂ 'ਚ ਲਿਖ ਲੈਂਦੇ ਸੀਗੇ, ਫਿਰ ਇਹ ਵੀ ਲਿਖ ਲੈਂਦੇ ਨੇ, ਫਿਰ ਬਦਲਾਅ ਕੀ ਹੈ ਜੀ ਇਹ?
ਬਦਲਾਅ ਤਾਂ ਹੋ ਹੀ ਨਹੀਂ ਰਿਹਾ ਜੀ। ਮੈਂ ਤਾਂ 75 ਤੋਂ ਦੇਖਦਾ ਆ ਰਿਹਾ ਜੀ ਇਹ ਕੰਮ ਨੂੰ, ਵੀ ਬਿਲਕੁਲ ਹੀ ਨਹੀਂ ਹੋ ਰਿਹਾ ਜੀ ਠੀਕ ਇਹ।
ਹੁਣ ਫਿਰ ਵੋਟਾਂ ਨੇ ਜੀ, ਹੁਣ ਤਾਂ ਪਿੰਡਾਂ 'ਚ ਆਉਣਾ ਉਹਨਾਂ ਨੇ, ਬਹੁਤ ਵੱਡੇ ਵੱਡੇ ਦਾਅਵੇ ਕਰਨੇ ਨੇ।
ਦਾਅਵੇ ਤਾਂ ਬਹੁਤ ਕਰਨਗੇ ਜੀ, ਕੋਈ ਪੂਰ ਉਤਰੂ ਤਾਂ ਹੀ ਆ ਜੀ। ਕੋਈ ਪਤਾ ਨਹੀਂ ਜੀ ਕੋਈ ਪੂਰ ਉਤਰੂ ਜਾਂ ਨਹੀਂ ਉਤਰੂਗਾ, ਅੱਗੇ ਵਾਅਦੇ ਕਰਕੇ ਬਹੁਤ ਮੁੱਕਰ ਗਏ ਜੀ।
ਫਿਰ ਵੋਟਾਂ ਪਾਵੇਂਗੇ ਉਹ?
ਵੋਟ ਤਾਂ ਫਿਰ ਜਿਹੜਾ ਕੋਈ ਅਸੀਂ ਤਾਂ ਬਿਆਨ ਲਵਾਂਗੇ ਜੀ ਉਹ ਤੋਂ, ਜਿਹੜਾ ਕੋਈ ਬੰਦਾ ਸਾਡਾ ਇਹ ਕੰਮ ਕਰੂਗਾ ਉਹਨੂੰ ਵੋਟ ਦਵਾਂਗੇ ਜੀ, ਨਹੀਂ ਅਸੀਂ ਕਿਸੇ ਨੂੰ ਵੋਟ ਨਹੀਂ ਦਿੰਦੇ।
ਲਿਖਤੀ ਤੌਰ ਤੇ ਲਵੇਂਗੇ ਉਹ?
ਹਾਂਜੀ ਹਾਂ।
ਆਹ ਦੇਖੋ ਜੀ, ਆਹ ਹਾਲਾਤ ਨੇ ਜੀ, ਤੁਸੀਂ ਦੇਖ ਲਓ ਨਾਲੀਆਂ ਦੇ। ਉੱਥੇ ਪਿੰਡ 'ਚ ਚੱਲਦੇ ਆ, ਹੋਰ ਵੀ ਬਜ਼ੁਰਗ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।